ਉੱਠ।
ये देखो, ये खाली है। बड़ी धूम है। ਮਾਮਾ।
ਰੰਗ ਤੇਰਾ ਕਾਲਾ ਹੋ ਗਿਆ।
ਮਾਮਾ, ਉਹ ludo ਖੇਡਣੀ ਆ।
ਰੰਗ ਤੇਰਾ ਕਾਲਾ ਹੋ ਗਿਆ ਬਾਣੀ।
कहता हूँ मैं ये सच।
ਐਨਕ ਲਾ ਕੇ ਦਿਖਾ ਦੇ ਫਿਰ।
रॉकस्टार मगरमच्छ। कहता हूँ मैं ये सच, मैं रॉकस्टार मगरमच्छ। कहता हूँ मैं ये सच, मैं रॉकस्टार मगरमच्छ। ਇਹ ਲੋਕ ਆਜਾ ਕੰਪਿਊਟਰ ਆਇਆ ਆਇਆ ਤੇ ਤੂੰ ਨਹੀਂ ਵਾਣਾ ਬੁਲਾਉਣਾ ਆਇਆ ਕੰਪਿਊਟਰ। ਮਾਮਾ, ludo ਖੇਡੀਏ।
ਹੂੰ। ਤੂੰ ਖੇਡ, ਮੈਨੂੰ ਨਹੀਂ ਆਉਂਦੀ, ਕਿਵੇਂ ਖੇਡ ਕੇ ਦਿਖਾ। ਬਾਣੀ ਬਾਣੀ ਆਉਂਦੀ ਹੈ? ਖੇਡ, ਆ ਜਾ।
ਆ ਆ ਦੇ ਦੇ ਉਹ ਤਾਂ ਕੌਣ ਜੋਦਾ ਇੱਕ ਇੱਕ ਕੰਪਿਊਟਰ ਤੇਰੀ।
ਪੁੱਤ ਪੁੱਤ ਨਹੀਂ ਕਹਿਣਾ। ਬਾਈ
ਚੱਲ।
ਦੇਖ, ਚੰਗਾ ਦੇਖ ਬਾਈ, ਕੰਪਿਊਟਰ ਤੇਰੀ।
ਬਾਈ ਪੁੱਤ ਨੇ।
ਕੀ ਨਹੀਂ ਕਹਿਣਾ ਬਾਈ?
ਮੇਰੀ ਦੂਜੀ।
ਪੁੱਤ ਨਹੀਂ।
ਕੀ ਨਹੀਂ ਕਹਿਣਾ ਬਾਣੀ?
ਪੁੱਤ ਪੁੱਤ ਨਹੀਂ ਕਹਿਣਾ।
ਇਹ ਕਹਦਾ ਪੁੱਤ?
ਹੂੰ ਮੇਰੀ ਦੋ ਨਿਕਲੀਆਂ ਪਈਆਂ।
ਮੈਂ
ਦੇ ਦੇ।
ਬਾਨੀ ਮੇਰੀ ਇੱਕ ਆਈ ਕਰਕੇ ਆਏ ਆਏ
ਮੇਰੀ ਐਵੇਂ ਕਰ- ਮੇਰੀ ਐਵੇਂ ਕਰਕੇ ਐਵੇਂ ਜਾਊਗੀ ਵਿੱਚ ਤੇਰੀ ਪੈ ਜੂਗੀ।
ਬਾਣੀ, ਸਿਰ ਤਾਂ ਪਰਾਂ ਕਰ, ਮੈਨੂੰ ਵੀ ludo ਦਿਖਾ ਦੇ ਤੇਰੀ।
ਮਾਮਾ ਦੇਖ, ਬਾਨੀ ਦੀ ਕੰਪਿਊਟਰ ਮੇਰੀ ਦੂਜੀ।
ਹਾਂ ਬਈ, ਤੈਨੂੰ ਚਾਰਾਂ ਵਾਲੀ ਮਿਲ ਗਈ।
कहता मारिए से ਰੋਕਸਟਾਰ ਮਗਰਮੱਛ।
ਮੈਨੂੰ ਤੇ ਆ
ਬਾਹਰ ਕੱਢ ਉਹ ਏਵਲ ਚਲਾ। ਤੂੰ ਬਾਹਰ ਕਾਹਤੋਂ ਕੱਢੀ? ਇਹ ਨਹੀਂ ਚਲਾਈ ਦਿੰਦੀ।
ਤੇਰੇ ਹਜੇ ਹੋਰ ਵੀ ਪੈਂਦੇ, ਮੇਰੀ ਇੱਕ ਕਰੇਗੀ।
ਮੇਰੀ ਇੱਕ ਪੈਨ ਵਾਲੀ ਆ ਪੁੱਤ।
ਬਾਣੀ, ਕੌਣ ਜਿੱਤੂਗਾ ਹੁਣ?
ਮੈਂ ਜਿੱਤੂੰਗਾ, ਮੈਨੂੰ ਖੇਡਣੀ ਆਉਂਦੀ ਆ, ਮੈਂ ਬਹੁਤ ਖੇਡੀ ਆ। ਇਹ ਚਲਾ।
ਬਾਣੀ, ਤੂੰ ਜਿੱਤੇਂਗੀ?
ਹੈਂ?
ਮੈਂ ਜਿੱਤੂੰਗਾ।
ਪਤਾ ਹੀ ਨਹੀਂ।
ਕੌਣ ਜਿੱਤੂਗਾ?
ਮੈਂ ਜਿੱਤੂ।
ਇੱਕ ਮਿੰਟ ਮੈਂ ਆਏਗੀ।
ਕਿੱਧਰ ਚੱਲੇ ਆ?
ਬਾਈ ਰੋਜਾ ਫਿਰ ਮੈਂ ਆਪਦੀ ਚਲਾਉਣਾ ਸਹੀ, ਤੂੰ ਮੈਂ ਤੇ ਗਲਤ ਚਲਾਉਣਾ। ਬੰਦ ਗਲਤ ਚਲਾਓ, ਬੰਦ ਗਲਤ ਚਲਾਓ।
ਬਾਣੀ ਨੂੰ ਹਰਾ ਦੇ।
ਹਰਾਉਂਗਾ। ਮੈਨੂੰ ਛੇ ਆ ਜੇ ਬੰਦ, ਮੈਂ ਹੁਣੇ ਘਰੇ ਭੇਜੂੰਗਾ ਫਿਰ। ਹੋ, ਬਾਨੀ ਨੂੰ ਘਰੇ ਭੇਜਤਾ। ਮਾਮਾ ਦੇਖੀ, ਮੈਂ ਬਾਨੀ ਘਰੇ ਭੇਜਤਾ।
ਹੂੰ।
ਦੇਖਿਆ ਨਾ?